ਜੀ, ਦੁੱਧ ਨੂੰ ਆਪਣੇ ਨੂੰ ਦੇਖੋ ਚੰਗੀ ਤਰ੍ਹਾਂ ਉਬਾਲੀ ਆ ਗਈ, ਰਿੱਝਣ ਲੱਗ ਗਿਆ। ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ ਤਾਂ ਜੋ ਆਪਣਾ ਪਨੀਰ ਆ ਜਿਹੜਾ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਨੀਰ ਦੀ ਭੁਰਜੀ, ਜਿਹਦੇ ਲਈ ਆਪਾਂ ਨੇ ਪਨੀਰ ਲੈ ਲਿਆ, ਆਪਣੇ ਘਰ ਦਾ ਪਨੀਰ ਆ। ਆਪਾਂ ਇਹਦੇ ਛੋਟੇ ਛੋਟੇ ਪੀਸ ਕਰ ਲੈਂਦੇ ਹਾਂ। ਜੇ ਆਪਾਂ ਮੁੱਲ ਦਾ ਲੈਂਦੇ ਹਾਂ ਤਾਂ ਕੱਦੂਕਸ ਵੀ ਕਰ ਸਕਦੇ ਹਾਂ ਜੀ, ਪਰ ਬਹੁਤਾ ਬਰੀਕ ਵੀ ਨਹੀਂ ਆਪਾਂ ਨੂੰ ਚਾਹੀਦਾ। ਆਪਾਂ ਇਹਦੇ ਪਨੀਰ ਦੇ ਛੋਟੇ ਛੋਟੇ ਟੁਕੜੇ ਬਣਾ ਲੈਂਦੇ ਹਾਂ, ਇੱਦਾਂ ਬਣਾ ਲੈਂਦੇ ਹਾਂ। ਪਨੀਰ ਆਪਾਂ ਨੇ ਸਾਰਾ ਭੋਰ ਲਿਆ, ਬਰੀਕ ਪੀਸ ਬਣਾ ਲਏ। ਹੁਣ ਆਪਾਂ ਜਾਲਦੇ ਹਾਂ ਚੁੱਲ੍ਹਾ, ਗੈਸ ਬਾਲ ਗਿਆ, ਉੱਪਰ ਧਰਦੇ ਹਾਂ ਕੜਾਹੀ। ਕੜਾਹੀ ਨੂੰ ਆਪਾਂ ਥੋੜਾ ਜਿਹਾ ਸੁਕਾ ਲੈਂਦੇ ਹਾਂ। ਲਓ ਜੀ, 2 ਚਮਚ ਆਪਾਂ ਪਾ ਲੈਂਦੇ ਹਾਂ ਘੀ ਦੇ, ਬਹੁਤਾ ਨਹੀਂ ਪਾਵਾਂਗੇ, 2 ਹੀ ਚਮਚ ਪਾਵਾਂਗੇ। ਵੱਡਾ ਚਮਚ ਅੱਧਾ, ਛੋਟੇ 2 ਨੇ। ਲਓ ਜੀ, ਘੀ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ ਜੀਰਾ। ਜੀਰੇ ਨੂੰ ਆਪਾਂ ਥੋੜਾ ਜਿਹਾ ਭੁੰਨ ਲੈਂਦੇ ਹਾਂ, ਬਹੁਤਾ ਕਾਲਾ ਨਹੀਂ ਕਰਾਂਗੇ ਜੀ। ਜੀਰਾ ਆਪਣਾ ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਉਨੀ ਕੁ ਦੇਰ ਪਕਾਵਾਂਗੇ ਜਿੰਨੀ ਕੁ ਦੇਰ ਤੱਕ ਆਪਣੇ ਪਿਆਜ਼ ਸੌਫਟ ਨਹੀਂ ਹੋ ਜਾਂਦੇ। ਬਹੁਤੇ ਬਰਾਊਨ ਨਹੀਂ ਕਰਾਂਗੇ, ਬਸ ਉਨੀ ਕੁ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਪਿਆਜ਼ ਸੌਫਟ ਹੁੰਦੇ। ਲਓ ਜੀ, ਆਪਾਂ ਇਦਾਂ ਹੀ ਚਮਚਾ ਫੇਰ ਫੇਰ ਕੇ ਇਹਨੂੰ ਚੰਗੀ ਤਰ੍ਹਾਂ ਪਕਾਉਂਦੇ ਰਹਾਂਗੇ। ਪਿਆਜ਼ ਆਪਣੇ ਹਲਕੇ ਜਿਹੇ ਬਰਾਊਨ ਹੋ ਗਏ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਹਰੀ ਮਿਰਚ। 2 ਹਰੀਆਂ ਮਿਰਚਾਂ ਕੱਟ ਲਈਆਂ ਆਪਾਂ ਨੇ। ਇੱਕ ਆਪਾਂ ਨੇ ਸ਼ਿਮਲਾ ਮਿਰਚ ਦੇ ਛੋਟੇ ਛੋਟੇ ਪੀਸ ਬਣਾ ਲਏ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ, 2 ਮਿੰਟ ਲਈ ਪਕਾ ਲੈਂਦੇ ਹਾਂ ਤਾਂ ਜੋ ਆਪਣੀ ਸ਼ਿਮਲਾ ਮਿਰਚ ਹੈ ਜਿਹੜੀ ਉਹ ਸੌਫਟ ਹੋ ਜਾਵੇ। ਲਓ ਜੀ, 2 ਮਿੰਟ ਹੋ ਗਏ ਆਪਣੀ ਸ਼ਿਮਲਾ ਮਿਰਚ ਪੱਕਦੀ ਨੂੰ, ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ 2 ਟਮਾਟਰ। 2 ਟਮਾਟਰ ਆਪਾਂ ਨੇ ਛੋਟੇ ਛੋਟੇ ਪੀਸਾਂ 'ਚ ਕੱਟ ਲਏ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ ਜੀ ਨਮਕ, ਤਾਂ ਜੋ ਨਮਕ ਨਾਲ ਆਪਣੇ ਪਿਆਜ਼ ਛੇਤੀ ਪੱਕ ਜਾਣਗੇ। ਆਹ ਨਮਕ ਐਡ ਕਰ ਦਿੰਦੇ ਹਾਂ, ਨਮਕ ਨਾਲ ਆਪਣੇ ਟਮਾਟਰ ਨੇ ਜਿਹੜੇ ਉਹ ਛੇਤੀ ਪੱਕ ਜਾਣਗੇ। ਨਮਕ ਪਾਉਣ ਨਾਲ ਛੇਤੀ ਸੌਫਟ ਹੋ ਜਾਣਗੇ ਜੀ। 1-2 ਮਿੰਟ ਲਈ ਆਪਾਂ ਇਹਨਾਂ ਨੂੰ ਪਕਾ ਲੈਂਦੇ ਹਾਂ। ਜੀ, ਪਿਆਜ਼ ਆਪਣੇ ਸਾਰਾ ਕੁਝ ਪੱਕ ਗਿਆ, ਦੇਖੋ ਘਟ ਗਿਆ ਇਹ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਹਲਦੀ ਤੇ ਆਪਾਂ ਦੇਗੀ ਮਿਰਚ ਪਾਵਾਂਗੇ ਜੀ, ਤਾਂ ਜੋ ਇਹਦਾ ਕਲਰ ਵਧੀਆ ਆਵੇ। ਦੂਜੀ ਮਿਰਚ ਆਪਾਂ ਰੈੱਡ ਨਹੀਂ ਪਾਉਂਦੇ। ਹੁਣ ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਹੁਣ ਆਪਾਂ ਐਡ ਕਰਦੇ ਹਾਂ ਇਹਦੇ ਵਿੱਚ ਕਿਚਨ ਕਿੰਗ।
ਲਓ ਜੀ, ਗੈਸ ਸਲੋ ਕਰਕੇ ਆਪਾਂ ਚੰਗੀ ਤਰ੍ਹਾਂ ਆਪਣੇ ਮਸਾਲਿਆਂ ਨੂੰ, ਤਾਂ ਜੋ ਆਪਣੀ ਹਲਦੀ ਦਾ ਕੱਚਾਪਨ ਆ ਜਿਹੜਾ ਉਹ ਦੂਰ ਹੋ ਜਾਵੇ। ਜੀ ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਦੁੱਧ, ਵਿੱਚੇ ਕਰੀਮ ਆ ਇਹਦੇ ਆਪਣੇ, ਵਿੱਚੇ ਦੁੱਧ ਆ, ਇਹਨੂੰ ਆਪਾਂ ਪਿਆਜ਼ਾਂ ਦੇ ਵਿੱਚ ਐਡ ਕਰ ਦਿੰਦੇ ਹਾਂ। ਹੁਣ ਇਹਨੂੰ ਆਪਾਂ 1-2 ਮਿੰਟ ਲਈ ਪਕਾ ਲੈਂਦੇ, ਚੰਗੀ ਤਰ੍ਹਾਂ ਦੁੱਧ ਨੂੰ ਉਬਾਲੀ ਦੇ ਲੈਂਦੇ ਹਾਂ। ਜੀ ਦੁੱਧ ਨੂੰ ਆਪਣੇ ਨੂੰ ਦੇਖੋ ਚੰਗੀ ਤਰ੍ਹਾਂ ਉਬਾਲੀ ਆ ਗਈ, ਰਿੱਝਣ ਲੱਗ ਗਿਆ। ਹੁਣ ਇਹਦੇ ਵਿੱਚ ਆਪਾਂ ਪਨੀਰ ਐਡ ਕਰ ਦਿੰਦੇ ਹਾਂ। ਹੁਣ ਇਹਨੂੰ 2 ਮਿੰਟ ਲਈ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ, ਤਾਂ ਜੋ ਆਪਣਾ ਪਨੀਰ ਆ ਜਿਹੜਾ ਸਾਰੇ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਜੇ ਇੱਦਾਂ ਆਪਾਂ ਦੁੱਧ ਪਾ ਕੇ ਭੁਰਜੀ ਬਣਾਉਣੇ ਆ ਜੀ, ਫਿਰ ਇਹਦੇ ਨਾਲ ਆਪਾਂ ਨੂੰ ਹੋਰ ਸਬਜ਼ੀ ਲੈਣ ਦੀ ਲੋੜ ਨਹੀਂ, ਇਹ ਥੋੜ੍ਹੀ ਜਿਹੀ ਰਸਮਿਸੀ ਜਿਹੀ ਬਣ ਜਾਂਦੀ ਆ। ਜੇ ਆਪਾਂ ਦੁੱਧ ਨਹੀਂ ਪਾਉਂਦੇ ਫਿਰ ਉਹ ਜ਼ਿਆਦਾ ਸੁੱਕੀ ਬਣਦੀ ਆ, ਫਿਰ ਆਪਾਂ ਨੂੰ ਨਾਲ ਹੋਰ ਸਬਜ਼ੀ ਲੈਣੀ ਪੈਂਦੀ ਆ। ਹੁਣ ਇਹਨੂੰ 2 ਮਿੰਟ ਲਈ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ, ਤਾਂ ਜੋ ਜਿਹੜਾ ਦੁੱਧ ਆ ਉਹ ਸਾਰਾ ਇਹਦੇ ਵਿੱਚ ਰਚ ਜਾਵੇ। ਲਓ ਜੀ, ਪਨੀਰ ਦੀ ਭੁਰਜੀ ਆਪਣੀ ਬਣ ਕੇ ਤਿਆਰ ਆ। ਜੇ ਵੀਡੀਓ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਇਦਾਂ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।